ਸਤਿ ਸ਼੍ਰੀ ਅਕਾਲ ਜੀ, ਪੰਜਾਬ News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਮੁੜ ਵਿਰੋਧੀਆਂ ਦੇ ਨਿਸ਼ਾਨੇ ਤੇ ਆਏ ਮੁੱਖ ਮੰਤਰੀ Bhagwant Mann, ਦਸਤਾਰ ਦੀ ਬੇਅਦਬੀ ਕਰਨ ਦੇ ਲੱਗੇ ਦੋਸ਼। ਤਲਬੀਰ ਗਿੱਲ ਨੇ Bikram Majithia ਨੂੰ ਸੁਣਾਈਆਂ ਖਰੀਆਂ ਖੋਟੀਆਂ, ਗਾਲ ਤੋਂ ਬਾਅਦ ਚੇਤਾਵਨੀ ਦੇ ਰੂਪ ਵਿੱਚ ਦਿੱਤਾ ਜਵਾਬ। ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਹਰਦੀਪ ਸਿੰਘ ਬੁਟਰੇਲਾ, ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਜੋਂ ਦਿੱਤਾ ਸੀ ਅਸਤੀਫਾ। ਮਾਨਸਾ ਦੇ ਪਿੰਡਾਂ 'ਚ ਚੋਣ ਪ੍ਰਚਾਰ ਕਰਨ ਪਹੁੰਚੇ ਬੀਬਾ ਹਰਸਿਮਰਤ ਕੌਰ ਬਾਦਲ, ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਸਾਧੇ ਤਿੱਖੇ ਨਿਸ਼ਾਨੇ। ਤੇ ਹੁਣ ਖਬਰਾਂ ਵਿਸਥਾਰ ਨਾਲ। ਮੁੱਖ ਮੰਤਰੀ Bhagwant Mann ਇੱਕ ਵਾਰ ਮੁੜ ਤੋਂ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਗਏ ਨੇ। ਦੱਸ ਦਈਏ ਕਿ ਸੰਗਰੂਰ ਤੋਂ ਲੋਕ ਸਭਾ ਉਮੀਦਵਾਰ ਸੁਖਪਾਲ ਖਹਿਰਾ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਬਿਕਰਮ ਸਿੰਘ ਮਜੀਠੀਆ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪੋਸਟ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ CM ਮਾਨ ਨੇ ਦਸਤਾਰ ਦੀ ਬੇਅਦਬੀ ਕੀਤੀ ਹੈ।
ਪੰਜਾਬ ਦੇ ਮੁੱਖ ਮੰਤਰੀ Bhagwant Mann ਇੱਕ ਨਵੇਂ ਵਿਵਾਦ ਵਿੱਚ ਫਸ ਗਏ ਨੇ। ਦਰਅਸਲ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ Bhagwant Mann ਗਰਮੀ ਕਾਰਨ ਆਪਣੀ ਦਸਤਾਰ ਉੱਤੇ ਬੋਤਲ ਦੇ ਨਾਲ ਪਾਣੀ ਪਾਉਂਦੇ ਵਿਖਾਈ ਦੇ ਰਹੇ ਨੇ। ਹੁਣ ਵਿਰੋਧੀ ਲੀਡਰਾਂ ਨੇ Bhagwant Mann ਨੂੰ ਇਸ ਮੁੱਦੇ ਤੇ ਘੇਰ ਲਿਆ। ਦੱਸ ਦਈਏ, ਇੱਕ ਦਿਨ ਪਹਿਲਾਂ ਮੁੱਖ ਮੰਤਰੀ Bhagwant Mann ਬਠਿੰਡਾ ਲੋਕ ਸਭਾ ਹਲਕਾ ਤੋਂ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰ ਰਹੇ ਸਨ। ਇਸ ਦੌਰਾਨ ਜਦੋਂ ਮੁੱਖ ਮੰਤਰੀ Bhagwant Mann ਆਪਣਾ ਭਾਸ਼ਣ ਸਮਾਪਤ ਕਰਕੇ ਪਾਣੀ ਪੀਂਦੇ ਹਨ, ਤਾਂ ਉਸੇ ਪਾਣੀ ਦੀ ਬੋਤਲ ਗਰਮੀ ਤੋਂ ਬਚਣ ਦੇ ਲਈ ਸਿਰ ਉੱਤੇ ਉਡੇਲ ਲੈਂਦੇ ਨੇ। ਹੁਣ ਵਿਰੋਧੀਆਂ ਨੇ ਇਸ ਵੀਡੀਓ ਨੂੰ ਲੈ ਕੇ CM ਮਾਨ ਨੂੰ ਘੇਰ ਲਿਆ ਹੈ ਤੇ ਇਸ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਹੈ ਕਿ ਦਸਤਾਰ ਉੱਤੇ ਜੂਠਾ ਪਾਣੀ ਪਾ ਕੇ Bhagwant Mann ਨੇ ਗੁਰੂ ਸਾਹਿਬ ਦੇ ਕਕਾਰ ਦੀ ਬੇਅਦਬੀ ਕੀਤੀ ਹੈ। Bhagwant Mann ਪਹਿਲਾਂ ਵੀ ਸ਼ਰਾਬ ਪੀ ਕੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਨਤਮਸਤਕ ਹੋਏ ਸਨ। CM ਮਾਨ ਨੇ ਸਿੱਖ ਨੌਜਵਾਨਾਂ ਉੱਤੇ ਐਨਐਸਏ ਲਗਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਹੈ। ਦੂਜੇ ਪਾਸੇ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਹੈ ਕਿ ਮੁੱਖ ਮੰਤਰੀ ਮਾਨ ਨੂੰ ਦਸਤਾਰ ਦੀ ਇੱਜ਼ਤ ਨੂੰ ਬਰਕਰਾਰ ਰੱਖਣ ਦੀ ਕੋਈ ਪਰਵਾਹ ਨਹੀਂ ਹੈ, ਕਿਉਂਕਿ ਉਹ ਇਸ ਨੂੰ ਪ੍ਰਤੀਬੱਧਤਾ ਦੀ ਬਜਾਏ ਪ੍ਰਤੀਕ ਵਜੋਂ ਪਹਿਨਦੇ ਨੇ। ਹੁਣ ਦੇਖਣਾ ਹੋਵੇਗਾ ਕਿ ਵਿਰੋਧੀਆਂ ਦੇ ਵੱਲੋਂ ਲਗਾਏ ਜਾ ਰਹੇ ਇਲਜ਼ਾਮਾਂ ਉੱਤੇ CM ਮਾਨ ਕਦੋਂ ਜਵਾਬ ਦਿੰਦੇ ਨੇ।
ਹੁਣੇ-ਹੁਣੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਤਲਬੀਰ ਸਿੰਘ ਗਿੱਲ ਵੱਲੋਂ ਬਿਕਰਮਜੀਤ ਮਜੀਠੀਆ ਨੂੰ ਖਰੀਆਂ ਖੋਟੀਆਂ ਸੁਣਾਈਆਂ ਗਈਆਂ ਨੇ। ਦਰਅਸਲ ਬਿਕਰਮਜੀਤ ਮਜੀਠੀਆ ਤੇ ਦੋਸ਼ ਲਗਾਏ ਗਏ ਨੇ ਕਿ ਉਹਨਾਂ ਨੇ ਤਲਬੀਰ ਗਿੱਲ ਨੂੰ ਤਲਵੰਡੀ ਸਾਬੋ ਦੀ ਭਰੀ ਸਟੇਜ ਤੇ ਹਜ਼ਾਰਾਂ ਦੇ ਇਕੱਠ ਸਾਹਮਣੇ ਭੈਣ ਦੀਆਂ ਗਾਲਾਂ ਕੱਢੀਆਂ, ਜਿਸ ਤੋਂ ਬਾਅਦ ਤਲਬੀਰ ਗਿੱਲ ਨੇ ਮਜੀਠੀਆ ਤੇ ਸੁਖਬੀਰ ਬਾਦਲ ਨੂੰ ਉਸ ਗਾਲ ਦਾ ਜਵਾਬ ਚੇਤਾਵਨੀ ਦੇ ਰੂਪ ਵਿੱਚ ਦਿੱਤਾ ਹੈ।
ਬੀਤੇ ਦਿਨ ਤਲਵੰਡੀ ਸਾਬੋ ਦੇ ਵਿੱਚ ਸੁਖਬੀਰ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ ਤੇ ਬਿਕਰਮਜੀਤ ਮਜੀਠੀਆ ਇੱਕ ਸਟੇਜ ਤੇ ਇਕੱਠੇ ਹੋਏ ਸਨ। ਇਸੇ ਦੌਰਾਨ Bikram Majithia ਨੇ ਅਕਾਲੀ ਦਲ ਛੱਡ ਕੇ ਆਪ ਵਿੱਚ ਸ਼ਾਮਲ ਹੋਏ ਤਲਬੀਰ ਗਿੱਲ ਬਾਰੇ ਅਪਸ਼ਬਦਾਵਲੀ ਦੀ ਵਰਤੋਂ ਕੀਤੀ ਸੀ ਤੇ ਨਾਲ ਹੀ ਸੁਖਬੀਰ ਬਾਦਲ ਨੇ ਵੀ ਤਲਬੀਰ ਦੇ ਪਾਰਟੀ ਛੱਡਣ ਸੰਬੰਧੀ ਬਿਆਨ ਦਿੱਤਾ ਸੀ।
ਜੀਜਾ ਸਾਲੇ ਵੱਲੋਂ ਵਰਤੀ ਗਈ ਸ਼ਬਦਾਵਲੀ ਤੋਂ ਬਾਅਦ ਤਲਬੀਰ ਗਿੱਲ ਨੇ ਦੋਹਾਂ ਨੂੰ ਚੇਤਾਵਨੀ ਦਿੰਦਿਆਂ ਕੀ ਕਿਹਾ, ਆਓ ਸੁਣਦੇ ਹਾਂ।
ਜਦੋਂ ਤੁਹਾਨੂੰ ਮਜੀਠੇ ਵਾਲੇ ਕਹਿੰਦੇ ਸੀ, ਉਦੋਂ ਤਲਬੀਰ ਸਿੰਘ ਨੇ ਤੇ ਸਰਦਾਰ ਸਰਵਣ ਸਿੰਘ ਧੁੰਨ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਤੈਨੂੰ ਬਣਾਇਆ ਜੂ ਜੂ ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਵਣ ਸਿੰਘ ਧੁੰਨ ਨੇ ਤੇ ਤਲਬੀਰ ਸਿੰਘ ਨੇ ਬਣਾਇਆ। ਤੂੰ ਹੀ ਹਲਕੇ 'ਚ ਬਾਅਦ ਚ ਗਏ ਹੋ, ਅਸੀਂ ਪਹਿਲਾਂ ਗਏ। ਤੁਸੀਂ ਆਏ ਬੋਨੀ ਦੀ ਜਿਮਨੀ ਇਲੈਕਸ਼ਨ 'ਚ ਤੇ ਅਸੀਂ ਉਸ ਤੋਂ ਪਹਿਲਾਂ ਸਰਦਾਰ ਵਿਰਸਾ ਸਿੰਘ ਵਲਟੋਹਾ ਦੇ ਨਾਲ ਰਹੇ, ਤੁਹਾਡੇ ਤੋਂ ਵੱਡੇ ਲੀਡਰ ਆ। ਮੈਂ ਇਹ ਗੱਲਾਂ ਨਹੀਂ ਕਰਨੀਆਂ ਚਾਹੁੰਦਾ, ਮੈਂ ਇਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ, ਪਰ ਜੋ ਤੁਸੀਂ ਇਹ ਗੱਲਾਂ ਕੱਲ ਪਰਸੋਂ ਦੀਆਂ ਕਰ ਲੱਗ ਪਏ ਨਾ, ਆਪਦੀ ਹਾਰ ਨੂੰ ਵੇਖ ਕੇ ਮੁੱਖ ਰੱਖਦੇ ਆ ਜਿਹੜਾ ਬੁਖਲਾ ਗਏ ਹੋ, ਇਹਦਾ ਮੈਂ ਫਿਰ ਸਮਝਿਆ ਕਿ ਜਵਾਬ ਦੇਣਾ ਜ਼ਰੂਰੀ ਹੈ। ਜੇ ਬੰਦਾ ਚੁੱਪ ਕਰ ਜੇ ਤੇ ਸ਼ਾਇਦ ਤੁਸੀਂ ਸਮਝਦੇ ਹੋ ਕਿ ਫਿਰ ਇਹ ਡਰਦਾ। ਮੈਂ ਤੁਹਾਡੇ ਵਾਂਗੂ, ਮੈਂ ਆਮ ਵੀ ਕਹਿੰਦਾ ਹੁੰਦਾ, ਮੈਂ ਧੀਆਂ ਭੈਣਾਂ ਦੀ ਗੱਲ ਛੇਤੀ ਕੀਤਾ ਨਹੀਂ ਕਰਦਾ। ਤੁਸੀਂ ਕੱਲ ਤਲਵੰਡੀ ਦਸੰਦਾ ਸਿੰਘ ਪਿੰਡ ਗਏ, ਤੁਸੀਂ ਉੱਥੇ ਮਾਈਕ ਦੇ ਵਿੱਚ ਇੱਕ ਵੀਡੀਓ ਸੁਣਾਈ ਜਿਸ 'ਚ ਉਹਨਾਂ ਨੇ ਕਿਹਾ ਕਿ ਤੁਰਨਾ ਵੀ ਅਸਾਂ ਨੇ ਸਿਖਾਇਆ। ਪਹਿਲੀ ਤੇ ਗੱਲ, ਤੇਰੀ ਭੈਣ ਤੇ ਮੇਰੀ ਭੈਣ 'ਚ ਕੋਈ ਫਰਕ ਨਹੀਂ ਹੋਣਾ ਚਾਹੀਦਾ। ਬਹੁਤ ਲੰਮਾ ਸਮਾਂ ਆਪਾਂ ਇਕੱਠੇ ਰਹੇ। ਤੇ ਦੂਜੀ ਗੱਲ ਇਹ ਆ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ, ਮੇਰੇ ਨਾਲੋਂ ਤੁਹਾਡੀ ਜ਼ਬਾਨ ਜ਼ਿਆਦਾ ਨਹੀਂ ਗੰਦੀ ਹੋ ਸਕਦੀ, ਇਹ ਗੱਲ ਯਾਦ ਰੱਖਿਓ। ਪਰ ਮੈਂ ਕੁਛ ਮਰਿਆਦਾ 'ਚ ਰਹਿ ਕੇ ਚੱਲਣ ਵਾਲਾ ਬੰਦਾ ਵਾਂ। ਐਡਾ ਵੱਡਾ ਕੱਦ, ਇੰਨਾ ਲੰਮਾ ਸਮਾਂ ਇਕੱਠੇ ਰਹੀਏ ਤੇ ਗਾਲਾਂ ਭੈਣਾਂ ਤੇ ਆਪਾਂ ਮਾਵਾਂ ਭੈਣਾਂ ਤੇ ਆ ਜਾਈਏ। ਤੂੰ ਮੇਰੀ ਭੈਣ ਦੇ ਘਰ ਜਾਣਾ, ਤੂੰ ਮੇਰੀ ਭੈਣ ਦੇ ਘਰ ਹਿੰਮਤ ਰੱਖੀ, ਉੱਥੇ ਮੇਰੇ ਭਾਈਏ ਦੇ ਸਾਹਮਣੇ ਆਹ ਆਹ ਵੀਡੀਓ ਸੁਣਾ ਕੇ ਆਈ, ਆਹ ਵੀਡੀਓ ਤੇ ਮੇਰੇ ਭਾਈਏ ਨੂੰ ਸੁਣਾ ਕੇ ਆਈ। ਮੈਂ ਤਾਂ ਚੁੱਪ ਰਿਹਾ, ਮੈਂ ਤਾਂ ਤੇਰੇ ਖਿਲਾਫ ਉਦੋਂ ਦਾ ਇੱਥੋਂ ਜਾਤੀ ਤੌਰ ਤੇ ਨਹੀਂ ਗਿਆ, ਕਿਉਂਕਿ ਜਿਹੜੇ ਘਰ ਤੋਂ ਤੂੰ ਮੈਨੂੰ ਸੁਨਾ ਘਲਾਇਆ ਸੀ, ਮੈਂ ਉਹਨਾਂ ਦੀ ਇੱਜ਼ਤ ਰੱਖੀ, ਪਰ ਤੂੰ ਉਸ ਘਰ ਦੀ ਇੱਜ਼ਤ ਨਹੀਂ ਰੱਖੀ। ਤੇਰੇ ਵਾਸਤੇ ਸ਼ਰਮ ਵਾਲੀ ਗੱਲ ਹੈ।
ਜ਼ਿਕਰਯੋਗ ਹੈ ਕਿ ਤਲਬੀਰ ਗਿੱਲ ਦੀ ਚੇਤਾਵਨੀ ਤੋਂ ਬਾਅਦ ਜੀਜਾ ਸਾਲੇ ਵੱਲੋਂ ਕੀ ਪ੍ਰਤੀਕਰਮ ਸਾਹਮਣੇ ਆਉਂਦਾ ਹੈ, ਇਹ ਤਾਂ ਵੇਖਣਯੋਗ ਹੋਵੇਗਾ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਾਰੀਆਂ ਸਿਆਸੀ ਧਿਰਾਂ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਦੇ ਵਿੱਚ ਜੁਟੀਆਂ ਹੋਈਆਂ ਨੇ ਤੇ ਲੀਡਰ ਵੀ ਇੱਕ ਪਾਰਟੀ ਤੋਂ ਦੂਜੀ ਪਾਰਟੀ ਦੇ ਵਿੱਚ ਜਾ ਰਹੇ ਨੇ। ਬੀਤੇ ਦਿਨੀ ਚੰਡੀਗੜ੍ਹ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹਰਦੀਪ ਸਿੰਘ ਬੁਟਰੇਲਾ ਨੇ ਅਸਤੀਫਾ ਦੇ ਦਿੱਤਾ ਸੀ। ਹੁਣ ਬੁਟਰੇਲਾ ਮੁੱਖ ਮੰਤਰੀ Bhagwant Mann ਦੀ ਅਗਵਾਈ 'ਚ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਗਏ ਨੇ।
ਇਸ ਵਾਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਈ ਉਤਾਰ ਚੜ੍ਹਾਅ ਦੇਖਣ ਨੂੰ ਮਿਲ ਰਹੇ ਨੇ ਤੇ ਸਿਆਸੀ ਆਗੂ ਲਗਾਤਾਰ ਦਲ ਬਦਲੀਆਂ ਕਰ ਰਹੇ ਨੇ। ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿਣ ਵਾਲੇ ਹਰਦੀਪ ਸਿੰਘ ਬੁਟਰੇਲਾ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਤੇ ਬੁਟਰੇਲਾ ਚੰਡੀਗੜ੍ਹ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਉਮੀਦਵਾਰ ਸਨ, ਪਰ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ। ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਤੇ ਬੁਟਰੇਲਾ ਦਾ ਕਹਿਣਾ ਹੈ ਕਿ ਮੁੱਖ ਮੰਤਰੀ Bhagwant Mann ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਪਾਰਟੀ ਦਾ ਹਿੱਸਾ ਬਣੇ ਨੇ।
CM Bhagwant Mann ਸਾਹਿਬ ਦਾ ਧੰਨਵਾਦ, ਜਿਨ੍ਹਾਂ ਨੇ ਮੈਨੂੰ ਸ਼ਾਮਲ ਕਰਿਆ ਇੱਥੇ, ਔਰ ਮੈਂ ਇਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਜਿਹੜਾ ਇਹਨਾਂ ਦੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ। ਬੜਾ ਵਿਜ਼ਨਰੀ, ਇਹਨਾਂ ਦੇ ਨਾਲ ਮੇਰਾ ਅੱਜ ਅੱਧਾ ਪੌਣਾ ਘੰਟਾ ਅਸੀਂ ਬੈਠੇ ਹਾਂ। ਬੜੇ ਵਿਕਾਸ ਦੇ ਕਾਰਜਾਂ ਤੇ ਕੰਮ ਹੋਇਆ, ਕਿਉਂਕਿ ਮੈਂ ਪਿਛਲੇ ਦਿਨੀ ਜਿਹੜਾ ਹੈ ਅਕਾਲੀ ਦਲ ਨੂੰ ਅਲਵਿਦਾ ਕਿਹਾ ਸੀ ਕੁਝ ਕਾਰਨਾਂ ਕਰਕੇ, ਔਰ ਮੈਨੂੰ ਲੱਗਿਆ ਕਿ ਮੇਰੇ ਸਾਥੀਆਂ ਦੇ ਕੰਮ ਕਰਾਉਣ ਵਾਸਤੇ ਔਰ ਚੰਡੀਗੜ੍ਹ ਦੇ ਕੰਮ ਕਰਨ ਵਾਸਤੇ ਸਾਨੂੰ ਕਿਸੇ ਪਾਰਟੀ ਦਾ ਪੱਲਾ ਫੜਨਾ ਪਏਗਾ। ਉਹ ਅਸੀਂ ਆਮ ਆਦਮੀ ਪਾਰਟੀ ਨੂੰ ਚੁਣਿਆ, Bhagwant Mann ਜੀ ਨੂੰ ਚੁਣਿਆ, ਜਿਨ੍ਹਾਂ ਦੇ ਵਿਜ਼ਨ ਨਾਲ ਪੰਜਾਬ ਅੱਗੇ ਵਧ ਰਿਹਾ ਹੈ। ਚੰਡੀਗੜ੍ਹ ਵੀ ਅਸੀਂ ਇਹਨਾਂ ਦੇ ਵਿਜ਼ਨ ਨਾਲ ਅੱਗੇ ਵਧਾਵਾਂਗੇ।
ਜ਼ਿਕਰਯੋਗ ਹੈ ਕਿ ਹਰਦੀਪ ਸਿੰਘ ਬੁਟਰੇਲਾ ਤਿੰਨ ਵਾਰ ਕੌਂਸਲਰ ਬਣੇ ਅਤੇ ਸੀਨੀਅਰ ਡਿਪਟੀ ਮੇਅਰ ਦੇ ਅਹੁਦੇ ਤੇ ਵੀ ਰਹਿ ਚੁੱਕੇ ਨੇ। ਹੁਣ ਦੇਖਣਾ ਹੋਵੇਗਾ ਕਿ ਬੁਟਰੇਲਾ ਦੇ ਆਪ 'ਚ ਸ਼ਾਮਿਲ ਹੋਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕੀ ਪ੍ਰਤੀਕਰਮ ਦਿੰਦੇ ਨੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਲੀਡਰਾਂ ਨੇ ਪੂਰੀ ਤਰ੍ਹਾਂ ਤਿਆਰੀ ਖਿੱਚ ਲਈ ਹੈ। ਬਠਿੰਡਾ ਤੋਂ ਲੋਕ ਸਭਾ ਉਮੀਦਵਾਰ ਬੀਬਾ ਹਰਸਿਮਰਤ ਕੌਰ ਬਾਦਲ ਅੱਜ ਮਾਨਸਾ ਦੇ ਪਿੰਡ ਉੱਭਾ ਪਹੁੰਚੇ ਅਤੇ ਲੋਕਾਂ ਦੇ ਭਾਰੀ ਇਕੱਠ ਨੂੰ ਸੰਬੋਧਨ ਕਰਦੇ ਹੋਏ ਆਮ ਆਦਮੀ ਪਾਰਟੀ ਅਤੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਤਿੱਖੇ ਨਿਸ਼ਾਨੇ ਵਿੰਨੇ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਸਿਆਸੀ ਪਾਰਟੀਆਂ ਕਾਫੀ ਸਰਗਰਮ ਨਜ਼ਰ ਆ ਰਹੀਆਂ ਨੇ ਤੇ ਕੋਈ ਵੀ ਪਾਰਟੀ ਵਿਰੋਧੀ ਧਿਰ ਉੱਤੇ ਨਿਸ਼ਾਨੇ ਸਾਧਣ ਦੀ ਕੋਈ ਕਮੀ ਨਹੀਂ ਛੱਡ ਰਹੀ। ਇਸ ਵਿਚਕਾਰ ਹਰਸਿਮਰਤ ਕੌਰ ਬਾਦਲ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਮਾਨ ਉੱਤੇ ਭਖਦੀ ਨਜ਼ਰ ਆਈ। ਹਰਸਿਮਰਤ ਬਾਦਲ ਨੇ ਕਿਹਾ ਕਿ ਪਹਿਲਾਂ ਸਾਡਾ ਮੁੱਖ ਮੰਤਰੀ ਕੇਜਰੀਵਾਲ ਦੇ ਥੱਲੇ ਲੱਗਿਆ ਰਿਹਾ ਤੇ ਆਪਣੀ ਕੁਰਸੀ ਦੀ ਖਾਤਰ ਸਾਡਾ ਸਾਰਾ ਸੂਬਾ ਗਿਰਵੀ ਤੇ ਕਰਜ਼ਾਈ ਕਰ ਛੱਡਿਆ ਅਤੇ ਪਿਛਲੇ ਦੋ ਸਾਲਾਂ ਤੋਂ ਕੇਜਰੀਵਾਲ ਦੀ ਸਿਆਸਤ ਚਮਕਾਉਣ ਦੇ ਲਈ ਇੰਨਾ ਵੱਡਾ ਕਰਜ਼ਾ ਪੰਜਾਬ ਉੱਤੇ ਚੜ੍ਹਾ ਦਿੱਤਾ, ਜੋ ਕਿ ਪਿਛਲੇ ਵੀਹ ਸਾਲਾਂ 'ਚ ਕਦੇ ਵੀ ਨਹੀਂ ਹੋਇਆ ਸੀ।
ਮੈਨੂੰ ਦੁੱਖ ਹੁੰਦਾ ਹੈ ਕਿ ਇਸ ਝਾੜੂ ਪਾਰਟੀ ਨੇ ਪਹਿਲੇ ਸਾਡਾ ਮੁੱਖ ਮੰਤਰੀ ਥੱਲੇ ਲੱਗਿਆ ਰਿਹਾ ਕੇਜਰੀਵਾਲ ਦੇ, ਸਾਰਾ ਸੂਬਾ ਗਿਰਵੀ ਕਰ ਛੱਡਿਆ, ਕਰਜ਼ਾਈ ਕਰ ਛੱਡਿਆ ਆਪਦੀ ਕੁਰਸੀ ਦੀ ਖਾਤਰ। ਕੇਜਰੀਵਾਲ ਦੀ ਸਿਆਸਤ ਪਿਛਲੇ ਦੋ ਸਾਲਾਂ ਤੋਂ ਚਮਕਾਉਣ ਵਾਸਤੇ ਇੰਨਾ ਵੱਡਾ ਕਰਜ਼ਾ ਪੰਜਾਬ ਦੇ ਉੱਤੇ ਚਾੜਤਾ ਦੋ ਸਾਲਾਂ 'ਚ, ਜਿਹੜੇ ਵੀਹ ਸਾਲਾਂ 'ਚ ਵੀ ਕਦੇ ਨਹੀਂ ਚੜਿਆ ਸੀਗਾ। ਤੇ ਹੁਣ ਕੇਜਰੀਵਾਲ ਭ੍ਰਿਸ਼ਟ, ਜਿਹੜੇ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੇ ਸੀ, ਇੰਨਾ ਵੱਡਾ ਸ਼ਰਾਬ ਦਾ ਘੁਟਾਲਾ ਕੀਤਾ ਕਿ ਚੱਕ ਕੇ ਉਹਨੂੰ ਜੇਲ੍ਹ 'ਚ ਸੁੱਟਿਆ। ਜਿਹੜਾ ਗਾਰੰਟੀ ਦਿੰਦਾ ਸੀ ਮੈਨੂੰ ਹਸਪਤਾਲ ਤੇ ਸਕੂਲ ਬਣਾਉਣੇ ਆਉਂਦੇ ਨੇ, ਉਹਦੇ ਹਸਪਤਾਲਾਂ ਦਾ ਮੰਤਰੀ ਤੇ ਸਕੂਲਾਂ ਦਾ ਮੰਤਰੀ ਸਮੇਤ ਭ੍ਰਿਸ਼ਟਾਚਾਰ 'ਚ ਪੂਰੀ ਸਰਕਾਰ ਉਹਦੀ ਜੇਲ੍ਹ 'ਚ ਬੰਦ ਹੈ। ਲੇਕਿਨ ਬੰਦੇ ਨੂੰ ਕੁਰਸੀ ਦੇ ਨਾਲ ਇੰਨੀ ਲਾਲਚ ਹੈ ਕਿ ਕੇਜਰੀਵਾਲ ਕਹਿੰਦਾ ਮੈਂ ਮੁੱਖ ਮੰਤਰੀ ਦੀ ਕੁਰਸੀ ਨਹੀਂ ਛੱਡਾਂਗਾ, ਮੈਂ ਜੇਲ੍ਹ ਦੇ ਵਿੱਚੋਂ ਚਲਾਵਾਂਗਾ, ਲੇਕਿਨ ਮੁੱਖ ਮੰਤਰੀ ਦੀ ਕੁਰਸੀ ਨਹੀਂ ਛੱਡਾਂਗਾ। ਜਿਹਦੇ ਕਰਕੇ ਵਿਚਾਰੇ ਬੱਚਿਆਂ ਦੇ ਸਕੂਲਾਂ ਦੀ ਕਿਤਾਬਾਂ ਤੱਕ ਨਹੀਂ ਪਹੁੰਚੀਆਂ, ਉਹਨਾਂ ਦੇ ਵਜ਼ੀਫੇ ਤੱਕ ਨਹੀਂ ਪਹੁੰਚੇ, ਸਾਰਾ ਕੰਮਕਾਜ ਦਿੱਲੀ ਦਾ ਠੱਪ ਹੋ ਗਿਆ, ਕਿਉਂਕਿ ਭ੍ਰਿਸ਼ਟ ਕੇਜਰੀਵਾਲ ਕੁਰਸੀ ਦੀ ਲਾਲਚ ਵਿੱਚ ਕੰਮ ਕਿਸੇ ਹੋਰ ਨੂੰ ਸੌਂਪ ਕੇ ਰਾਜ਼ੀ ਨਹੀਂ। ਤੇ ਜਿਸ ਦਿਨ ਸਾਡੇ ਮੁੱਖ ਮੰਤਰੀ ਨੂੰ ਪਤਾ ਲੱਗਿਆ ਵੀ ਉਹੀ ਸ਼ਰਾਬ ਦਾ ਘੁਟਾਲਾ ਤਾਂ ਮੈਂ ਆਪ ਪੰਜਾਬ 'ਚ ਕੀਤਾ ਹੈ, ਜਿੰਨੀ ਕਮਾਈ ਉੱਥੇ ਹੋਈ ਹੈ ਉਹਨਾਂ ਹੀ ਬੰਦਿਆਂ ਨੇ ਉਨੀ ਕਮਾਈ ਆ ਕੇ ਇੱਥੋਂ ਕੀਤੀ ਹੈ, ਤੇ ਜੇ ਕੇਂਦਰ ਨੇ ਉਹਨੂੰ ਧੱਕਤਾ ਤੇ ਅਗਲਾ ਨੰਬਰ ਮੇਰਾ, ਤੇ ਨਾਲ ਦੀ ਨਾਲ ਅਮਿਤ ਸ਼ਾਹ ਦੇ ਪੈਰਾਂ 'ਚ ਡਿੱਗ ਪਿਆ।
ਅੱਜ ਸਾਰਾ ਏਜੰਡਾ ਪੰਜਾਬ ਦਾ ਦਿੱਲੀਓਂ ਚੱਲ ਰਿਹਾ ਹੈ। ਪੰਜਾਬ ਦਾ ਪਾਣੀ ਖੋਹਣ ਵਾਸਤੇ ਸਾਡੇ ਬੇਈਮਾਨ ਮੁੱਖ ਮੰਤਰੀ ਨੇ ਅਦਾਲਤਾਂ 'ਚ ਵੀ ਆਪਣਾ ਕੇਸ ਕਮਜ਼ੋਰ ਕਰਤਾ ਹੈ। ਹੌਲੀ ਹੌਲੀ ਤੁਹਾਡੇ ਸਾਹਮਣੇ ਕੱਲ ਪਰਸੋਂ ਹੀ ਨਵੀਂ ਗੱਲ ਆਊਗੀ ਕਿ ਕਿਵੇਂ ਸਾਡੇ ਪਾਣੀ, ਜਿੱਥੇ ਪਾਣੀ ਨਹੀਂ ਹੈ, ਉਹ ਪੂਰੀ ਰਿਪੋਰਟਾਂ ਤਿਆਰ ਕਰਵਾ ਰਹੀ ਹੈ ਸਰਕਾਰ ਕਿ ਵਾਧੂ ਪਾਣੀ ਹੈ, ਤੇ ਵਾਧੂ ਪਾਣੀ ਜਦ ਦਿਖਾਇਆ ਜਾਊਗਾ, ਫਿਰ ਅਦਾਲਤਾਂ ਆਰਡਰ ਕਰਨਗੀਆਂ ਕਿ ਪਾਣੀ ਨਹਿਰ ਬਣਾਓ ਤੇ ਪਾਣੀ ਭੇਜੋ। ਬਹੁਤ ਵੱਡਾ ਧੋਖਾ ਪੰਜਾਬ ਦੇ ਨਾਲ ਹੋ ਰਿਹਾ ਹੈ।
ਪੰਜਾਬ ਦੀ ਸਿਆਸਤ ਵਿੱਚ ਉੱਠਿਆ ਭੂਚਾਲ ਠੰਡਾ ਹੋਣ ਦਾ ਨਾਮ ਨਹੀਂ ਲੈ ਰਿਹਾ ਤੇ ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਹਰਸਿਮਰਤ ਬਾਦਲ ਦੇ ਵੱਲੋਂ ਆਪ ਤੇ ਲਗਾਏ ਦੋਸ਼ਾਂ ਦਾ ਪੰਜਾਬ ਸਰਕਾਰ ਕੀ ਪਲਟਵਾਰ ਕਰਦੀ ਹੈ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਰੱਖਦੇ ਹੋਏ ਸਿਆਸੀ ਪਾਰਟੀ ਦੇ ਉਮੀਦਵਾਰਾਂ ਵੱਲੋਂ ਚੋਣ ਪ੍ਰਚਾਰ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੇ ਨੇ। ਹੁਣ ਇਸ ਵਿਚਾਲੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਅੱਜ ਵਿਧਾਨ ਸਭਾ ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਚੋਣ ਮੀਟਿੰਗ ਦੇ ਦੌਰਾਨ ਸੰਬੋਧਨ ਕਰਦਿਆਂ ਕੇਂਦਰ ਦੀ ਭਾਜਪਾ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ।
ਅੱਜ ਕਾਂਗਰਸੀ ਵਿਧਾਇਕ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਚੋਣ ਪ੍ਰਚਾਰ ਕਰਨ ਦੇ ਲਈ ਵਿਧਾਨ ਸਭਾ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਪਹੁੰਚੇ। ਇਸ ਮੌਕੇ ਉਹਨਾਂ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਭਾਜਪਾ ਦੇ ਵੱਲੋਂ ਲਗਾਏ ਜਾ ਰਹੇ ਅਬ ਕੀ ਬਾਰ ਚਾਰ ਸੌ ਪਾਰ ਵਾਲੇ ਨਾਅਰੇ ਦੀ ਅਸਲੀਅਤ ਦੱਸੀ। ਉਹਨਾਂ ਕਿਹਾ ਕਿ ਜੇਕਰ ਭਾਜਪਾ ਸਰਕਾਰ ਚਾਰ ਸੌ ਸੀਟ ਤੇ ਕਾਬਜ਼ ਹੋ ਜਾਂਦੀ ਹੈ ਤਾਂ ਭਾਰਤ ਦਾ ਸੰਵਿਧਾਨ ਬਦਲਿਆ ਜਾਵੇਗਾ। ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਚੋਣਾਂ ਦੇ ਰੁਝਾਨਾਂ ਮੁਤਾਬਕ ਭਾਜਪਾ ਇਸ ਸਮੇਂ ਦੋ ਸੌ ਤੋਂ ਵੀ ਘੱਟ ਸੀਟਾਂ ਤੋਂ ਪਿੱਛੇ ਚੱਲ ਰਹੀ ਹੈ।
ਇਹ ਜਿਹੜੀ ਇਸ ਟਾਈਮ ਹਿੰਦੁਸਤਾਨ ਦੇ ਵਿੱਚ ਲੜਾਈ ਹੋ ਰਹੀ ਹੈ, ਇਹ ਇੱਕ ਬਹੁਤ ਅਹਿਮ ਲੜਾਈ ਹੈ। ਇੱਕ ਪਾਸੇ ਹੈ ਨਰਿੰਦਰ ਮੋਦੀ, ਜਿਨ੍ਹਾਂ ਦਾ ਮਨਸੂਬਾ ਹੈ ਭਾਰਤੀ ਜਨਤਾ ਪਾਰਟੀ ਦਾ ਤੇ ਆਰਐਸਐਸ ਦਾ ਮਨਸੂਬਾ ਕੀ ਹੈ? ਇਹਨਾਂ ਦੀ ਪੁਰਜ਼ੋਰ ਕੋਸ਼ਿਸ਼ ਸੀ ਕਿ ਜੇ ਸਾਨੂੰ ਦੋ ਤਿਹਾਈ ਬਹੁਮਤ ਪਾਰਲੀਮੈਂਟ 'ਚ ਮਿਲ ਜਾਏ, ਤਾਂ ਹੀ ਕਹਿੰਦੇ ਸੀ ਚਾਰ ਸੌ ਇਸ ਅਬ ਕੀ ਬਾਰ ਚਾਰ ਸੌ ਪਾਰ। ਉਹ ਨਾਅਰੇ ਪਿੱਛੇ ਮਕਸਦ ਇਹ ਸੀ ਕਿ ਦੋ ਤਿਹਾਈ ਜਿੰਨਾ ਚਿਰ ਐਮਪੀ ਨਹੀਂ ਹੋ ਸਕਦੇ, ਹਿੰਦੁਸਤਾਨ ਦਾ ਸੰਵਿਧਾਨ ਬਦਲਿਆ ਨਹੀਂ ਜਾ ਸਕਦਾ। ਸੰਵਿਧਾਨ ਸਾਡੇ ਨਿਰਮਾਤਾ ਕੌਣ ਨੇ? ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ। ਅੰਬੇਦਕਰ ਸਾਹਿਬ ਨੇ ਦਲਿਤ ਵੀਰਾਂ ਨੂੰ, ਪਛੜੀ ਸ਼੍ਰੇਣੀਆਂ ਨੂੰ, ਘੱਟ ਗਿਣਤੀਆਂ ਨੂੰ ਤੇ ਇਕਨੋਮਿਕਲੀ ਬੈਕਵਰਡ ਲੋਕਾਂ ਨੂੰ ਸਾਰੇ ਹਿੰਦੁਸਤਾਨ 'ਚ ਵੱਖ-ਵੱਖ ਸੂਬਿਆਂ 'ਚ ਵੱਖ-ਵੱਖ ਕਿਸਮ ਦੀ ਰਿਜ਼ਰਵੇਸ਼ਨ ਮਿਲੀਆਂ। ਉਹ ਨੌਕਰੀਆਂ ਵਿੱਚ ਵੀ ਨੇ, ਉਹ ਮਾਲੀ ਤੌਰ ਤੇ ਰਿਜ਼ਰਵੇਸ਼ਨ ਹੈ ਨੇ। ਤੋ ਇਹਨਾਂ ਦਾ ਮਕਸਦ, ਆਰਐਸਐਸ ਦਾ ਏਜੰਡਾ ਪਹਿਲੇ ਤੋਂ ਇਹ ਸੀ ਕਿ ਜੇ ਸਾਨੂੰ ਦੋ ਤਿਹਾਈ ਬਹੁਮਤ ਮਿਲ ਜਾਏ, ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਕਨਸਟੀਟਿਊਸ਼ਨ, ਜਿਹੜਾ ਸੰਵਿਧਾਨ, ਉਹ ਬਦਲੀਏ ਤੇ ਸਾਰੀਆਂ ਜਿਹੜੀਆਂ ਰਿਜ਼ਰਵੇਸ਼ਨ ਨੇ ਇੱਕ ਵਾਰ ਉਡਾ ਦਿੱਤੀਆਂ।
ਪੰਜਾਬ ਵਿੱਚ ਲੋਕ ਸਭਾ ਚੋਣਾਂ ਦੀ VOTING ਇੱਕ ਜੂਨ ਨੂੰ ਹੋਣ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਭਾਜਪਾ ਦੇ ਵੱਲੋਂ ਜੋ ਨਾਅਰਾ ਲਗਾਇਆ ਜਾ ਰਿਹਾ ਹੈ, ਅਬ ਕੀ ਬਾਰ ਚਾਰ ਸੌ ਪਾਰ ਦੇ ਮੁਤਾਬਕ ਭਾਜਪਾ ਕਿੰਨੀਆਂ ਸੀਟਾਂ ਤੇ ਕਾਬਜ਼ ਹੁੰਦੀ ਹੈ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਵਿਰੋਧੀ ਧਿਰਾਂ ਇੱਕ ਦੂਜੇ ਤੇ ਨਿਸ਼ਾਨੇ ਵਿੰਨ੍ਹਦੀਆਂ ਵਿਖਾਈ ਦੇ ਰਹੀਆਂ ਨੇ। ਇਸ ਵਿਚਾਲੇ ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਹੋਇਆਂ ਅਕਾਲੀ ਦਲ ਦੇ ਸੀਨੀਅਰ ਨੇਤਾ ਬਿਕਰਮ ਸਿੰਘ Majithia ਨੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਆੜੇ ਹੱਥੀਂ ਲਿਆ ਹੈ ਅਤੇ ਜੰਮ ਕੇ ਨਿਸ਼ਾਨੇ ਵਿੰਨ੍ਹੇ ਨੇ। ਉਹਨਾਂ ਕਿਹਾ ਕਿ ਰੰਧਾਵਾ ਸਾਹਿਬ ਜੇ ਅਣਖ ਵਾਲੇ ਹੋਏ ਤਾਂ ਆਪਣਾ ਹਿਸਾਬ ਕਿਤਾਬ ਬਰਾਬਰ ਕਰਨਗੇ।
ਜਿਵੇਂ-ਜਿਵੇਂ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਉਵੇਂ-ਉਵੇਂ ਪੰਜਾਬ ਦੀ ਸਿਆਸਤ ਭਖਦੀ ਜਾ ਰਹੀ ਹੈ। ਇਸ ਵਿਚਾਲੇ ਬਿਕਰਮ ਸਿੰਘ Majithia ਨੇ ਸੁਖਜਿੰਦਰ ਰੰਧਾਵਾ ਉੱਤੇ ਸ਼ਬਦੀ ਵਾਰ ਕਰਦੇ ਹੋਏ ਕਿਹਾ ਕਿ ਇੱਕ ਜੂਨ ਉਹ ਤਰੀਕ ਹੈ ਜਦ ਸ੍ਰੀ ਹਰਿਮੰਦਰ ਸਾਹਿਬ 'ਚ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਦਿਵਸ ਮੌਕੇ ਹਜ਼ਾਰਾਂ ਦੀ ਗਿਣਤੀ ਵਿੱਚ ਟੈਂਕਾਂ ਤੋਪਾਂ ਦੇ ਨਾਲ ਲੋਕਾਂ ਉੱਤੇ ਅਟੈਕ ਹੋਇਆ ਸੀ ਅਤੇ ਹਜ਼ਾਰਾਂ ਲੋਕਾਂ ਨੂੰ ਸ਼ਹੀਦ ਕੀਤਾ ਗਿਆ ਸੀ ਤੇ ਰੰਧਾਵੇ ਦੇ ਵੱਲੋਂ ਇੰਦਰਾ ਗਾਂਧੀ ਨੂੰ ਵਧਾਈ ਦਿੰਦੇ ਹੋਏ ਕਿਹਾ ਸੀ ਕਿ ਦੇਰ ਆਏ ਦਰੁਸਤ ਆਏ, ਤੇ ਇਸੇ ਗੱਲ ਤੋਂ ਰੰਧਾਵਾ ਵੀ ਨਹੀਂ ਮੁਕਰਦੇ। ਇਸ ਦੇ ਨਾਲ ਹੀ Majithia ਦੇ ਵੱਲੋਂ ਬੇਅਦਬੀ ਮਾਮਲੇ ਉੱਤੇ ਕੀ ਬੋਲਦੇ ਹੋਏ ਕਿਹਾ, ਆਓ ਸੁਣਦੇ ਹਾਂ।
ਰੰਧਾਵਾ ਸਾਹਿਬ ਜਿਹੜੀ ਵੱਡੀਆਂ ਉਡਾਰੀਆਂ ਮਾਰਦੇ ਨਾ, ਮੈਂ ਉਹਨਾਂ ਦਾ ਸਲੋਗਨ ਵੇਖ ਰਿਹਾ ਸੀ, ਕਹਿੰਦੇ ਜ਼ਮੀਰ ਦੀ ਸੁਣਾਂਗੇ ਤੇ ਰੰਧਾਵੇ ਨੂੰ ਚੁਣਾਂਗੇ। ਰੰਧਾਵਾ ਸਾਹਿਬ, ਜੇ ਤਾਂ ਇਹ ਲੋਕਾਂ ਨੇ ਜ਼ਮੀਰ ਦੀ ਸੁਣ ਲਈ ਨਾ, ਇੱਕ ਤਰੀਕ ਨੂੰ ਵੋਟਾਂ ਇੱਕ ਨੂੰ ਨੇ ਨਾ, ਇੱਕ ਤਰੀਕ ਉਹ ਹੈ ਜਦੋਂ ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਕੀਤਾ ਗਿਆ ਸੀ, ਜਦੋਂ ਉਸ ਵੇਲੇ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਉੱਥੇ ਸ਼ਹੀਦੀ ਪੁਰਬ, ਮੈਨੂੰ ਜੋ ਲੱਗਦਾ ਉਸ ਦਿਨ ਸ਼ਹੀਦੀ ਪੁਰਬ ਸੀ, ਜਦੋਂ ਹਜ਼ਾਰਾਂ ਦੀ ਗਿਣਤੀ 'ਚ ਟੈਂਕਾਂ ਤੋਪਾਂ ਨਾਲ ਉੱਥੇ ਲੋਕੀ ਸ਼ਹੀਦ ਕੀਤੇ ਗਏ। ਤੇ ਜੇ ਜ਼ਮੀਰ ਜਾਗ ਪਈ ਨਾ, ਜਿਹੜੀ ਮੈਨੂੰ ਪਤਾ ਜਾਗਦੀ ਹੈ, ਤੇ ਲੋਕਾਂ ਨੂੰ ਤਾਂ ਇੱਕ ਰੱਬ ਵੱਲੋਂ ਹੀ ਮੌਕਾ ਮਿਲਿਆ ਕਿ ਇੱਕ ਜੂਨ ਉੱਥੇ ਜਦੋਂ ਸੰਤੋਖ ਸਿੰਘ ਰੰਧਾਵੇ ਨੇ ਵਧਾਈ ਦਿੱਤੀ ਇੰਦਰਾ ਗਾਂਧੀ ਨੂੰ ਕਿ ਤੂੰ ਟੈਂਕਾਂ ਤੋਪਾਂ ਨਾਲ ਜਿਹੜਾ ਹਮਲਾ ਅੱਜ ਕੀਤਾ, ਇਹ ਹਮਲਾ ਪਹਿਲਾਂ ਕਰਨਾ ਚਾਹੀਦਾ ਸੀ, ਮਗਰ ਲੇਟ ਆਏ, ਦਰੁਸਤ ਆਏ। ਗੱਲ ਉਹਨੇ ਕਹੀ, ਇਹ ਰਿਕਾਰਡ ਦੀ ਗੱਲ ਹੈ, ਜਿਹੜੀ ਗੱਲ ਤੋਂ ਰੰਧਾਵਾ ਵੀ ਨਹੀਂ ਮੁੱਕਰਦਾ। ਤੇ ਰੱਬ ਦੇ ਰੰਗ ਵੇਖੋ ਕਿ ਅੱਜ ਇੱਕ ਜੂਨ ਨੂੰ ਜਦੋਂ ਵੋਟਾਂ ਪੈਣੀਆਂ, ਜਿਹਨੇ ਗੁਰੂ ਦਾ ਸਤਿਕਾਰ ਕਰਨਾ ਤੇ ਫੇਰ ਉਹ ਇਸ ਗੱਲ ਦਾ ਜ਼ਰੂਰ ਹਿਸਾਬ ਕਿਤਾਬ ਵੋਟਾਂ ਪਾਉਣ ਵੇਲੇ ਕਰੂਗਾ। ਔਰ ਕੱਲੀ ਇਹ ਨਹੀਂ, ਕਿੱਥੇ ਇੱਕ ਗਲਤੀ ਕੀਤੀ ਆ? ਹਮੇਸ਼ਾ ਗੁਰਸਿੱਖਾਂ ਦੇ ਜਾਂ ਹਮੇਸ਼ਾ ਹੋਰ ਧਰਮਾਂ ਦੇ ਉਲਟ ਗੱਲ ਕਰਨੀ ਤੇ ਆਪਦੇ ਆਪ ਨੂੰ ਸਭ ਤੋਂ ਵੱਡਾ ਵਕੀਲ ਦੱਸਣਾ। ਅੱਜ ਜਦੋਂ ਬੇਅਦਬੀ ਦੇ ਕੇਸ ਸੀ, ਸਭ ਤੋਂ ਵੱਧ ਰੌਲਾ ਜੇ ਕਿਸੇ ਮੰਤਰੀ ਨੇ ਉਸ ਵੇਲੇ ਪਾਇਆ ਤੇ ਇਸ ਰੰਧਾਵੇ ਨੇ ਪਾਇਆ। ਇਹਦਾ ਮਕਸਦ ਸਿਰਫ ਇਹ ਸੀ ਕਿ ਉਹਦੇ 'ਚ ਸੱਚ ਸਾਹਮਣੇ ਲਿਆਉਣਾ ਨਹੀਂ, ਮਕਸਦ ਸਿਰਫ ਇਹ ਸੀ ਕਿ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮੁੱਦੇ ਨੂੰ ਲੈ ਕੇ ਰੱਜ ਕੇ ਪੋਲਿਟਿਕਸ ਕਰਨੀ। ਔਰ ਇਹੀ ਕਾਰਨ ਬਣਿਆ ਕਿ ਅੱਜ ਤੱਕ ਜਿਹੜੇ ਰੌਲਾ ਇਹ ਪਾਉਂਦੇ ਸੀ, ਉਹ ਗੱਲ ਕਦੇ ਕੋਈ ਗੱਲ ਇਹ ਜਿਹੀ ਸੱਚਾਈ ਨਹੀਂ ਸੀ। ਕਦੇ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਲੈਣਾ, ਕਦੇ ਸ਼੍ਰੋਮਣੀ ਅਕਾਲੀ ਦਲ ਨੂੰ ਜ਼ਿੰਮੇਵਾਰ ਠਹਿਰਾਉਣਾ। ਮਗਰ ਮੇਰੇ ਵੀਰੋ, ਹੁਣ ਤਾਂ ਕਿੰਨੇ ਸਾਲ ਬੀਤ ਗਏ, ਤਿੰਨ ਸਰਕਾਰਾਂ ਬਦਲ ਗਈਆਂ, ਚਲਾਨ ਕੋਰਟ 'ਚ ਪੇਸ਼ ਹੋ ਗਏ। ਦੱਸੋ ਇੱਕ ਜਗ੍ਹਾ ਵੀ ਜੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਦਾ ਕਿਸੇ ਦਾ ਨਾਂ ਆਇਆ?
Bikram Majithia ਦੇ ਵੱਲੋਂ ਰੰਧਾਵੇ ਉੱਤੇ ਲਗਾਏ ਦੋਸ਼ ਕਾਫੀ ਗੰਭੀਰ ਸਾਬਿਤ ਹੋ ਰਹੇ ਨੇ, ਪਰ ਦੇਖਣਾ ਤਾਂ ਹੁਣ ਇਹ ਹੋਵੇਗਾ ਕਿ ਮਜੀਠੀਆ ਦੇ ਵੱਲੋਂ ਕੀਤੇ ਇਸ ਵਾਰ ਉੱਤੇ ਰੰਧਾਵਾ ਸਾਹਿਬ ਦਾ ਕੀ ਪ੍ਰਤੀਕਰਮ ਸਾਹਮਣੇ ਆਉਂਦਾ ਹੈ।
ਸੁਖਬੀਰ ਬਾਦਲ ਦੀ ਪੰਜਾਬ ਬਚਾਓ ਯਾਤਰਾ ਅੱਜ ਸੰਗਰੂਰ ਦੇ ਪਿੰਡਾਂ ਵਿੱਚ ਪਹੁੰਚੀ, ਜਿੱਥੇ ਸੁਖਬੀਰ ਬਾਦਲ ਦੇ ਨਾਲ ਇਕਬਾਲ ਝੁੰਦਾ ਕੜਕਦੀ ਧੁੱਪ ਵਿੱਚ ਯਾਤਰਾ ਕਰਦੇ ਨਜ਼ਰ ਆਏ। ਸੁਖਬੀਰ ਬਾਦਲ ਨੇ ਭਾਰੀ ਗਿਣਤੀ ਵਿੱਚ ਇਕੱਠੇ ਹੋਏ ਸਮਰਥਕਾਂ ਨੂੰ ਜ਼ੋਰ ਦੇ ਕੇ ਚੇਤੇ ਕਰਵਾਇਆ ਹੈ ਕਿ ਇੱਕ ਸੌ ਤਿੰਨ ਸਾਲ ਪੁਰਾਣੀ ਮਾਂ ਪਾਰਟੀ ਤੇ ਭਰੋਸਾ ਦਿਖਾਇਆ ਜਾਵੇ, ਨਾ ਕਿ ਦਿੱਲੀ ਵਾਲੀਆਂ ਪਾਰਟੀਆਂ ਤੇ ਜੋ ਸਿਰਫ ਲੁੱਟਣ ਆਉਂਦੀਆਂ ਨੇ।
ਭੰਦੋੜ ਤੋਂ ਸ਼ੁਰੂ ਹੁੰਦੀ ਹੋਈ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਮਹਿਲ ਕਲਾਂ ਪਹੁੰਚੀ। ਸੁਖਬੀਰ ਬਾਦਲ ਦੇ ਵੱਲੋਂ ਸੰਗਰੂਰ ਤੋਂ ਅਕਾਲੀ ਦਲ ਦੇ ਉਮੀਦਵਾਰ ਇਕਬਾਲ ਸਿੰਘ ਛੁੰਦਾ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਰੋਜ਼ਾਨਾ ਵਾਂਗ ਵੱਡੀ ਗਿਣਤੀ ਵਿੱਚ ਸਮਰਥਕ ਇਕੱਠੇ ਹੋਏ ਸਨ ਤੇ ਗੱਡੀਆਂ ਦੇ ਕਾਫਲੇ ਤੇ ਫੁੱਲਾਂ ਦੀ ਵਰਖਾ ਕਰਦੇ ਸਮਰਥਕਾਂ ਨੇ ਯਾਤਰਾ ਦਾ ਭਰਵਾਂ ਸਵਾਗਤ ਕੀਤਾ। ਇਸ ਮੌਕੇ ਸੁਖਬੀਰ ਬਾਦਲ ਨੇ ਦਿੱਲੀ ਵਾਲੀਆਂ ਪਾਰਟੀਆਂ ਦੀ ਬਜਾਏ ਮਾਂ ਪਾਰਟੀ ਨੂੰ ਵੋਟ ਪਾਉਣ ਦੇ ਲਈ ਕਿਹਾ। ਸੁਖਬੀਰ ਬਾਦਲ ਨੇ ਵੱਡਾ ਬਿਆਨ ਦਿੰਦਿਆਂ ਕਿਹਾ ਕਿ ਅਕਾਲੀ ਦਲ ਨੇ ਹੀ ਅੱਜ ਤੱਕ ਪੰਜਾਬ ਨੂੰ ਸਭ ਦਿੱਤਾ ਹੈ ਤੇ ਬਾਕੀ ਪਾਰਟੀਆਂ ਤਾਂ ਲੁੱਟਣ ਆਉਂਦੀਆਂ ਨੇ।
ਅਕਾਲੀ ਦਲ ਦੀ ਸਰਕਾਰ ਦਸ ਸਾਲ ਸੀ, ਕਿਵੇਂ ਆ ਸੜਕਾਂ ਬਣੀਆਂ, ਕਿਵੇਂ ਏਅਰਪੋਰਟ ਬਣੇ, ਕਿਵੇਂ ਬਿਜਲੀ ਘਰ ਬਣੇ, ਕਿਵੇਂ ਫੈਕਟਰੀਆਂ ਲੱਗੀਆਂ, ਕਿਵੇਂ ਸ਼ਹਿਰਾਂ ਵਿੱਚ ਮੰਡੀਆਂ ਵਿੱਚ ਸੀਵਰੇਜ ਤੇ ਦੂਜਾ ਕੰਮ ਹੋਇਆ। ਅਕਾਲੀ ਦਲ ਤੁਹਾਡੀ ਆਪਣੀ ਮਾਂ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ। ਦੂਜੀਆਂ ਸਾਰੀਆਂ ਦਿੱਲੀ ਦੀਆਂ ਪਾਰਟੀਆਂ ਜਿਨ੍ਹਾਂ ਦਾ ਹੁਕਮ ਦਿੱਲੀ ਆਉਂਦਾ ਤੇ ਉਹਨਾਂ ਦਾ ਕੋਈ ਲਗਾਅ ਪੰਜਾਬ 'ਚ ਨਹੀਂ। ਤੁਸੀਂ ਜਾਣਦੇ ਹੋ ਕਿ ਜੋ ਕੁਝ ਵੀ ਬਣਿਆ ਪੰਜਾਬ 'ਚ, ਜੋ ਕੁਝ ਵੀ ਕਿਸਾਨ ਨੂੰ ਮਿਲਿਆ, ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਹੀ ਮਿਲਿਆ। ਇੱਕ ਵੀ ਨਿਸ਼ਾਨੀ ਕਿਸੇ ਹੋਰ ਪਾਰਟੀ ਦੀ ਨਹੀਂ, ਕਿਉਂਕਿ ਦਿੱਲੀ ਵਾਲੇ ਇਕੱਲੇ ਲੁੱਟਣ ਆਉਂਦੇ ਆ, ਅਕਾਲੀ ਦਲ ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਆਪਣੀ ਪਾਰਟੀ ਹੈ, ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ। ਜੇ ਵਾਪਸ ਤੁਸੀਂ ਤਰੱਕੀ ਚਾਹੁੰਦੇ ਹੋ ਕਿ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ, ਇਕੱਠੇ ਹੋ ਜਾਓ ਆਪਣੀ ਖੇਤਰੀ ਪਾਰਟੀ ਨਾਲ ਤੇ ਆਓ ਪਹਿਲੀ ਜੂਨ ਨੂੰ ਭਜਾਈਏ ਸਾਰੀਆਂ ਦਿੱਲੀ ਵਾਲੀਆਂ ਪਾਰਟੀਆਂ ਤੇ ਆਪਣੇ ਤੇਰਾਂ ਦੇ ਤੇਰਾਂ ਉਮੀਦਵਾਰ ਇੱਥੋਂ ਜਿਤਾ ਕੇ ਭੇਜੋ। ਝੁੰਦਾ ਸਾਹਿਬ ਐਡਵੋਕੇਟ ਬਹੁਤ ਹੀ ਨੇਕ ਇਨਸਾਨ ਹੈ, ਬਹੁਤ ਮਿਹਨਤੀ ਹੈ, ਬਹੁਤ ਵਧੀਆ ਰੈਪੂਟੇਸ਼ਨ ਹੈ। ਇਹ ਜਿਹੇ ਲੋਕ ਚਾਹੀਦੇ ਪਾਰਲੀਮੈਂਟ ਜਿਹੜੇ ਤੁਹਾਡੀ ਆਵਾਜ਼ ਉਠਾ ਸਕਣ।
ਗੌਰਤਲਬ ਹੈ ਕਿ ਸੰਗਰੂਰ ਲੋਕ ਸਭਾ ਚੋਣਾਂ ਦੇ ਲਈ ਸਰਗਰਮ ਸੀਟ ਮੰਨੀ ਜਾ ਰਹੀ ਹੈ। ਇੱਥੇ ਇਕਬਾਲ ਝੁੰਦਾ ਦਾ ਫਸਵਾਂ ਮੁਕਾਬਲਾ ਕਾਂਗਰਸ ਦੇ ਸੁਖਪਾਲ ਖਹਿਰਾ, ਆਪ ਦੇ ਮੀਤ ਹੇਅਰ, ਬੀਜੇਪੀ ਦੇ ਅਰਵਿੰਦ ਖੰਨਾ ਅਤੇ ਮੌਜੂਦਾ ਐਮਪੀ ਸਿਮਰਨਜੀਤ ਸਿੰਘ ਮਾਨ ਦੇ ਨਾਲ ਹੈ। ਹੁਣ ਇਹਨਾਂ ਦੇ ਵਿੱਚੋਂ ਇਸ ਵਾਰ ਕੌਣ ਬਾਕੀਆਂ ਨੂੰ ਸਿੱਖਿਅਤ ਦਿੰਦਾ ਹੈ, ਇਹ ਤਾਂ ਵੇਖਣਯੋਗ ਹੋਵੇਗਾ।
ਪਟਿਆਲਾ ਤੋਂ ਭਾਜਪਾ ਦੇ ਲੋਕ ਸਭਾ ਉਮੀਦਵਾਰ ਪ੍ਰਨੀਤ ਕੌਰ ਅੱਜ ਸਨੌਰ ਵਿਖੇ ਚੋਣ ਪ੍ਰਚਾਰ ਕਰਨ ਲਈ ਪਹੁੰਚੇ। ਇਸ ਦੌਰਾਨ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹ ਸਰਕਾਰ ਬਣਨ ਤੇ ਕਿਸਾਨਾਂ ਵੱਲੋਂ ਕੀਤੀਆਂ ਜਾ ਰਹੀਆਂ ਮੰਗਾਂ ਨੂੰ ਕੇਂਦਰ ਸਰਕਾਰ ਅੱਗੇ ਜ਼ਰੂਰ ਰੱਖਣਗੇ। ਇਸ ਤੋਂ ਇਲਾਵਾ ਉਹਨਾਂ ਨੇ ਹਰਪਾਲਪੁਰ ਦੀ ਗ੍ਰਿਫਤਾਰੀ ਨੂੰ ਵੀ ਲੈ ਕੇ ਕਈ ਸਵਾਲ ਚੁੱਕੇ ਨੇ।
ਲੋਕ ਸਭਾ ਚੋਣਾਂ ਨੂੰ ਦੇਖਦੇ ਹੋਏ ਸਿਆਸੀ ਪਾਰਟੀ ਦੇ ਉਮੀਦਵਾਰਾਂ ਦੇ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਅੱਜ ਪਟਿਆਲਾ ਤੋਂ ਭਾਜਪਾ ਦੇ ਲੋਕ ਸਭਾ ਉਮੀਦਵਾਰ ਪਰਨੀਤ ਕੌਰ ਚੋਣ ਪ੍ਰਚਾਰ ਕਰਨ ਦੇ ਲਈ ਸਨੌਰ ਵਿਖੇ ਪਹੁੰਚੇ। ਇੱਥੇ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜੂਨ ਦੋ ਹਜ਼ਾਰ ਚੌਵੀ ਤੋਂ ਬਾਅਦ ਜਦੋਂ ਕੇਂਦਰ ਦੇ ਵਿੱਚ ਸਰਕਾਰ ਆਵੇਗੀ ਤਾਂ ਉਹ ਕਿਸਾਨਾਂ ਵੱਲੋਂ ਕੀਤੀ ਜਾ ਰਹੀਆਂ ਮੰਗਾਂ ਨੂੰ ਜ਼ਰੂਰ ਕੇਂਦਰ ਸਾਹਮਣੇ ਰੱਖਣਗੇ। ਉਹਨਾਂ ਕਿਹਾ ਕਿ ਉਹ ਕਿਸਾਨਾਂ ਦੀਆਂ ਮੰਗਾਂ ਤੋਂ ਪੂਰੀ ਤਰ੍ਹਾਂ ਜਾਣੂ ਹਨ। ਇਸ ਤੋਂ ਇਲਾਵਾ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਮ੍ਰਿਤਕ ਕਿਸਾਨ ਸੁਰਿੰਦਰਪਾਲ ਸਿੰਘ ਦੇ ਭਤੀਜੇ ਵੱਲੋਂ ਹਰਵਿੰਦਰ ਸਿੰਘ ਹਰਪਾਲਪੁਰ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ, ਤਾਂ ਪਰਨੀਤ ਕੌਰ ਦਾ ਕਹਿਣਾ ਸੀ ਕਿ ਹਰਪਾਲਪੁਰ ਖਿਲਾਫ ਕੋਈ ਵੀ ਸਬੂਤ ਨਹੀਂ ਹਨ ਕਿ ਉਸ ਦੇ ਧੱਕੇ ਦੇ ਨਾਲ ਕਿਸਾਨ ਦੀ ਮੌਤ ਹੋਈ ਹੈ। ਉਸ ਖਿਲਾਫ ਪਹਿਲਾਂ ਹੀ ਐਫ ਆਈ ਆਰ ਦਰਜ ਕੀਤੀ ਜਾ ਚੁੱਕੀ ਹੈ। ਜੇਕਰ ਕਿਸੇ ਖਿਲਾਫ ਕੋਈ ਸਬੂਤ ਨਹੀਂ ਹਨ ਤਾਂ ਉਸ ਦੀ ਗ੍ਰਿਫਤਾਰੀ ਕਿਵੇਂ ਹੋ ਸਕਦੀ ਹੈ?
ਦੇਖੋ, ਮੈਂ ਨਹੀਂ ਕਹਿ ਸਕਦੀ, ਇਹ ਕਿਸਾਨ ਦੇ ਲੀਡਰ ਕਿਸਾਨ ਦੇ ਲੀਡਰ ਔਰ ਜਦ ਮੌਜੂਦਾ ਸਰਕਾਰ ਬਣ ਜਾਊਗੀ ਉਸ ਟਾਈਮ ਦੀ ਦੋ ਹਜ਼ਾਰ ਚੌਵੀ ਜੂਨ ਦੇ ਬਾਅਦ ਉਹ ਹੀ ਪਤਾ ਚੱਲੂਗਾ। ਇਸ ਦੇ ਉੱਤੇ ਮੈਂ ਕੁਝ ਕਹਿ ਨਹੀਂ ਸਕਦੀ।
ਅਗਰ ਮੈਡਮ ਸਾਹਿਬ ਕਿਸਾਨ ਮਿਲਣਾ ਚਾਹੇ, ਮਿਲੋਗੇ ਤੁਸੀਂ ਉਹਨਾਂ ਨਾਲ?
ਦੇਖੋ, ਇਸ ਮਾਹੌਲ ਦੇ ਵਿੱਚ ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਮੈਂ ਕਿਸਾਨਾਂ ਦੇ ਮੁੱਦੇ ਦੀ ਜਾਣੂ ਹੈ। ਜੋ ਉਸ ਦੇ ਬਾਅਦ ਇਲੈਕਸ਼ਨਾਂ ਬਾਅਦ ਸਾਨੂੰ ਦੱਸਣਗੇ, ਅਸੀਂ ਜ਼ਰੂਰ ਉਹਨਾਂ ਦੇ ਅੱਗੇ ਪਹੁੰਚਾਵਾਂਗੇ, ਪਰ ਗੱਲਬਾਤ ਉਹਨਾਂ ਦੀ ਉੱਥੇ ਹੀ ਮੁੱਕੂਗੀ ਟੇਬਲ ਤੇ।
ਹਰਪਾਲਪੁਰ ਦੀ ਗ੍ਰਿਫਤਾਰੀ ਨੂੰ ਲੈ ਕੇ ਬਹੁਤ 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 ਧੰਨਵਾਦ।
Last question.
Harpalpur ਦੀ ਜਿਹੜੀ ਗ੍ਰਿਫਤਾਰੀ ਮੈਮ, ਹਰਪਾਲਪੁਰ ਨੂੰ ਗ੍ਰਿਫਤਾਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਉਹਨਾਂ ਦੇ ਜੋ ਸੁਰਿੰਦਰ ਜੀ ਜਿਹੜੇ ਗੁਜ਼ਰੇ ਨੇ, ਉਹਨਾਂ ਦੇ ਭਤੀਜੇ ਦੇ ਕਹੇ ਤੇ ਇੱਕ ਐਫ ਆਰ ਆਈ ਦਰਜ ਹੋਈ। ਉਹ ਬਣਦਾ ਸੀ ਕਿ ਉਹਨਾਂ ਨੇ ਜੋ ਕੰਪਲੇਂਟ ਕੀਤੀ, ਉਹ ਦਰਜ ਹੋਈ, ਪਰ ਜਿਹੜੀ ਗ੍ਰਿਫਤਾਰੀ, ਹੱਲੇ ਗ੍ਰਿਫਤਾਰੀ ਤਾਂ ਹੋਊਗੀ ਜੇ ਕੋਈ ਉਹਦਾ ਸਬੂਤ ਮਿਲੇ। ਪੂਰਾ ਇਹ ਛਾਣਬੀਨ ਕਰਕੇ ਹੋਣੀ ਚਾਹੀਦੀ ਹੈ। ਹਰ ਇੱਕ ਆਦਮੀ ਦਾ ਆਪਣਾ ਹੱਕ ਹੈ। ਉਹਨਾਂ ਨੇ ਕੁਝ ਨਹੀਂ ਕੀਤਾ, ਮੇਰੇ ਸਾਹਮਣੇ ਖੜ੍ਹ।
ਹੁਣ ਦੇਖਣਾ ਹੋਵੇਗਾ ਕਿ ਪਰਨੀਤ ਕੌਰ ਦੇ ਵੱਲੋਂ ਜੋ ਗ੍ਰਿਫਤਾਰੀ ਨੂੰ ਲੈ ਕੇ ਹਰਪਾਲ ਫੂਲ ਦੇ ਹੱਕ ਵਿੱਚ ਬਿਆਨ ਦਿੱਤਾ ਗਿਆ ਹੈ, ਉਸ ਉੱਤੇ ਕਿਸਾਨਾਂ ਵੱਲੋਂ ਕੀ ਪ੍ਰਤੀਕਰਮ ਸਾਹਮਣੇ ਆਉਂਦਾ ਹੈ।
ਅੱਜ ਦੇ ਪੰਜਾਬ News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਮੁੜ ਵਿਰੋਧੀਆਂ ਦੇ ਨਿਸ਼ਾਨੇ ਤੇ ਆਏ ਮੁੱਖ ਮੰਤਰੀ Bhagwant Mann, ਦਸਤਾਰ ਦੀ ਬੇਅਦਬੀ ਕਰਨ ਦੇ ਲੱਗੇ ਦੋਸ਼। ਤਲਬੀਰ ਗਿੱਲ ਨੇ Bikram Majithia ਨੂੰ ਸੁਣਾਈਆਂ ਖਰੀਆਂ ਖੋਟੀਆਂ, ਗਾਲ ਤੋਂ ਬਾਅਦ ਚੇਤਾਵਨੀ ਦੇ ਰੂਪ ਵਿੱਚ ਦਿੱਤਾ ਜਵਾਬ। ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਹਰਦੀਪ ਸਿੰਘ ਬੁਟਰੇਲਾ, ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਜੋਂ ਦਿੱਤਾ ਸੀ ਅਸਤੀਫਾ। ਮਾਨਸਾ ਦੇ ਪਿੰਡਾਂ 'ਚ ਚੋਣ ਪ੍ਰਚਾਰ ਕਰਨ ਪਹੁੰਚੇ ਬੀਬਾ ਹਰਸਿਮਰਤ ਕੌਰ ਬਾਦਲ, ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਸਾਧੇ ਤਿੱਖੇ ਨਿਸ਼ਾਨੇ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।